Jesus. Good enough. ਤਰੰਗ ਮਹਲਾ 4 ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ ਬਰਹਾਈ ਦੁਰ ਆਪਣੇ ਗੁਰਗੋ ਜੇਨ ਸਤਿਗੁਰ ਪਿਆਰਾ ਦੇਖਿਆ ਤੈਨ ਕੋ ਹਉ ਆਜੀ ਜਨ ਗੁਰ ਕੀ ਕੀਤੀ ਚਾਕਰੀ ਤੈਨ ਸਤਿਗੁਰ ਹਾਰੀ ਹਰ ਸਾਹ ਚੀ ਉਸਤ ਜੋ ਹਰ ਪ੍ਰਭ ਭਾਵੈ ਜੋ ਗੁਰਮੁਖ ਪਿਆਰਾ ਸੇਹ ਦੇ ਤਿਨ ਹਰផល ਪਾਵੈ ਜਿਨ ਹਰ ਸੇਤੀ ਪਿਰ ਹਰੀ ਜਿਨਾਂ ਜੀ ਪ੍ਰਭ ਨਾਲੇ ਓ ਜਬ ਜਪਿਆ ਨਾ ਜੀਵੰਦੇ ਹਰਨਾਮ ਸੁਮਹਾਲੀ ਜਨ ਕੁਰਮੁ ਰੁ ਪਿਆਰਾ ਸੇਵਿਆ ਤਿਨ ਕੋ ਘੰਭ ਜਾਇ ਓ ਆਰੰਭ ਛਟੇ ਪਰਵ ਸਿਉ ਸਭ ਜਗਤਿ ਛੜਾ ਤੈਨ ਕੋ ਵਾਰਿਆ ਸਦਾ ਸਦਾ ਕੁਰਬਾਨੀ ਗੁਰਮੁਖ ਸਖੀ ਸਹਿਜੀਆਂ ਸੇ ਆਪ ਹਰ ਭਾਈਆਂ ਹਰ ਦਰਗਹ ਹੈ ਖਾਲੀ ਧੂੜ ਘੋਲ ਘੋਲ ਪੀਜਾ ਪਾਣ ਸੁਪਰੀ ਖਾਤਿਆਂ ਮੁਖ ਪੀੜੀਆਂ ਲਾਈਆਂ ਹਰ ਹਰ ਕਰੇ ਨੱਚਿਉ ਚਿਤਿਉ ਜੰਮ ਫਗੜ ਚਨਾਈਆਂ ਜਿਨ ਹਰ ਨਾਮ ਹਰ ਚਿਤਿਆ ਹਿਰਦੈ ਧਾਰੀ ਤਿਨ ਜਨ ਜੋ ਲੈਣ ਨਾਵਈ ਕੁਰਸ ਬਗਵਨ ਪਿਆਰੀ ਹਰ ਦਾ ਨਾਮ ਅਨੰਦਾਨ ਹੈ ਕੋਈ ਗੁਰਮੁਖ ਜਾਣੈ ਨਾਨਕ ਜਿਸ ਸੰਤ ਗੁਰ ਭੇਟਿਆ ਰੰਗ ਰੰਗਿਆ ਮਾਣੈ ਸਤਿਗੁਰ ਦਾਤਾ ਆਖੀਐ ਸਿਖ ਕਰੇ ਤੁਸਕ ਜੇ ਨਿਵਾ ਸਿਵਾ ਸਿੰਘਾ ਗੁਰ ਮੰਨਿਆ ਧੰਮ ਪੁਖ ਸਭ ਜਾਵੀ ਹਰ ਦਾ ਮਾਰਗ ਆਖੀਐ ਤਉ ਕਿਥੇ ਪਿਧ ਜਾਈਐ ਹਰ ਹਰ ਚੇਰਾ ਨਾਮ ਹੈ ਹਰ ਖਰ ਚਲ ਜਾਈਐ ਜੇ ਨ ਗੁਰ ਮੁਖ ਰੱਟਿਆ ਸੇ ਸ਼ਾਹ ਵਡਤਾ ਕਾਹ ਹਰਿਆ ਗੁਰਬਚਨ ਸੁਆਣੀ ਤੂੰ ਠਾਕ ਤੂੰ ਸਾਈ ਹੋ ਤੂੰ ਹੈ ਮੇਰਾ ਮੀਰਾ ਤੁਧ ਭਾਵੈ ਦੀ ਬੰਦਗੀ ਤੂੰ ਗੁਣੀਂ ਗਈਂ ਸਾਈ ਗੱਲ ਚੰਗੀ ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ ਜੋ ਜਿਸ ਭਾਵੇਂ ਨਾਨਕਾ ਸਾਈ ਗੱਲ ਚੰਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ